ਕੀ ਜੈ, ਸਵਾਮੀ ਜਗਤ ਗਿਰ ਮਹਾਰਾਜ ਕੀ ਜੈ, ਸਵਾਮੀ ਗੁਰਦੀਪ ਗਿਰ ਮਹਾਰਾਜ ਕੀ ਜੈ। ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ, ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ।
ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ, ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ।
ਜਾਵੇ ਘਟ ਘਟ ਕਰਕੇ ਪੀਂਦੀ ਗੁਰਾਂ ਦਾ ਨਾਮ ਬੋਲ ਕੇ, ਜਾਵੇ ਘਟ ਘਟ ਕਰਕੇ ਪੀਂਦੀ ਗੁਰਾਂ ਦਾ ਨਾਮ ਬੋਲ ਕੇ।
ਜਾਵੇ ਘਟ ਘਟ ਕਰਦੀ ਪੀਂਦੀ ਗੁਰਾਂ ਦਾ ਨਾਮ ਬੋਲ ਕੇ, ਜਾਵੇ ਘਟ ਘਟ ਕਰਕੇ ਪੀਂਦੀ ਗੁਰਾਂ ਦਾ ਨਾਮ ਬੋਲ ਕੇ।
ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ, ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ।
ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ, ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ।
ਮੀਰਾ ਜ਼ਹਿਰ ਪਿਆਲਾ ਪੀਤਾ, ਮੀਰਾ ਜ਼ਹਿਰ ਪਿਆਲਾ ਪੀਤਾ।
ਮੀਰਾ ਜ਼ਹਿਰ ਪਿਆਲਾ ਪੀਤਾ, ਮੀਰਾ ਜ਼ਹਿਰ ਪਿਆਲਾ ਪੀਤਾ।
ਮੀਰਾ ਹਰ ਦਾ ਸਿਮਰਨ ਕੀਤਾ, ਮੀਰਾ ਹਰ ਦਾ ਸਿਮਰਨ ਕੀਤਾ।
ਮੀਰਾ ਹਰ ਦਾ ਸਿਮਰਨ ਕੀਤਾ, ਮੀਰਾ ਹਰ ਦਾ ਸਿਮਰਨ ਕੀਤਾ।
ਉਹ ਤਾਂ ਸਤਿਗੁਰ ਸਤਿਗੁਰ ਕਹਿੰਦੀ ਗੁਰਾਂ ਦਾ ਨਾਮ ਬੋਲ ਕੇ, ਉਹ ਤਾਂ ਸਤਿਗੁਰ ਸਤਿਗੁਰ ਕਹਿੰਦੀ ਗੁਰਾਂ ਦਾ ਨਾਮ ਬੋਲ ਕੇ।
ਉਹ ਤਾਂ ਸਤਿਗੁਰ ਸਤਿਗੁਰ ਕਹਿੰਦੀ ਗੁਰਾਂ ਦਾ ਨਾਮ ਬੋਲ ਕੇ, ਉਹ ਤਾਂ ਸਤਿਗੁਰ ਸਤਿਗੁਰ ਕਹਿੰਦੀ ਗੁਰਾਂ ਦਾ ਨਾਮ ਬੋਲ ਕੇ।
ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ, ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ।
ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ, ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ।
ਗੁਰੂ ਰਵਿਦਾਸ ਨੂੰ ਗੁਰੂ ਬਣਾਇਆ, ਗੁਰੂ ਰਵਿਦਾਸ ਨੂੰ ਗੁਰੂ ਬਣਾਇਆ।
ਗੁਰੂ ਰਵਿਦਾਸ ਨੂੰ ਗੁਰੂ ਬਣਾਇਆ, ਗੁਰੂ ਰਵਿਦਾਸ ਨੂੰ ਗੁਰੂ ਬਣਾਇਆ।
ਉਸਨੇ ਰੱਬ ਦਾ ਦਰਸ਼ਨ ਪਾਇਆ, ਉਸਨੇ ਰੱਬ ਦਾ ਦਰਸ਼ਨ ਪਾਇਆ।
ਉਸਨੇ ਰੱਬ ਦਾ ਦਰਸ਼ਨ ਪਾਇਆ, ਉਸਨੇ ਰੱਬ ਦਾ ਦਰਸ਼ਨ ਪਾਇਆ।
ਵਾਹ ਉੱਚਾ ਰੁਤਬਾ ਪਾਇਆ ਗੁਰਾਂ ਦਾ ਨਾਮ ਬੋਲ ਕੇ, ਵਾਹ ਉੱਚਾ ਰੁਤਬਾ ਪਾਇਆ ਗੁਰਾਂ ਦਾ ਨਾਮ ਬੋਲ ਕੇ।
ਵਾਹ ਉੱਚਾ ਰੁਤਬਾ ਪਾਇਆ ਗੁਰਾਂ ਦਾ ਨਾਮ ਬੋਲ ਕੇ, ਵਾਹ ਉੱਚਾ ਰੁਤਬਾ ਪਾਇਆ ਦਾ ਨਾਮ ਬੋਲ ਕੇ।
ਮੀਰਾਂ ਜ਼ਹਿਰ ਪਿਆਲਾ ਪੀ ਗਈ ਸਤਿਨਾਮ ਬੋਲ ਕੇ, ਮੀਰਾਂ ਜ਼ਹਿਰ ਪਿਆਲਾ ਪੀ ਗਈ ਸਤਿਨਾਮ ਬੋਲ ਕੇ।
ਮੀਰਾਂ ਜ਼ਹਿਰ ਪਿਆਲਾ ਪੀ ਗਈ ਸਤਿਨਾਮ ਬੋਲ ਕੇ, ਮੀਰਾਂ ਜ਼ਹਿਰ ਪਿਆਲਾ ਪੀ ਗਈ ਸਤਿਨਾਮ ਬੋਲ ਕੇ।
ਮੀਰਾ ਮਸਤੀ ਦੇ ਵਿੱਚ ਰਹਿੰਦੀ, ਮੀਰਾ ਮਸਤੀ ਦੇ ਵਿੱਚ ਰਹਿੰਦੀ।
ਮੀਰਾ ਮਸਤੀ ਦੇ ਵਿੱਚ ਰਹਿੰਦੀ, ਮੀਰਾ ਮਸਤੀ ਦੇ ਵਿੱਚ ਰਹਿੰਦੀ।
ਹਰ ਸਾਹ ਨਾਲ ਸਤਿਗੁਰ ਕਹਿੰਦੀ, ਮੀਰਾ ਹਰ ਸਾਹ ਨਾਲ ਸਤਿਗੁਰ ਕਹਿੰਦੀ।
ਮੀਰਾ ਸਾਹ ਨਾਲ ਸਤਿਗੁਰ ਕਹਿੰਦੀ, ਮੀਰਾ ਸਾਹ ਨਾਲ ਸਤਿਗੁਰ ਕਹਿੰਦੀ।
ਉਹ ਤਾਂ ਹਰ ਹਰ ਸੋਹੰਗ ਕਹਿੰਦੀ ਜਾਤਾਂ ਪਾਤਾਂ ਤੋੜ ਕੇ, ਉਹ ਤਾਂ ਹਰ ਹਰ ਸੋਹੰਗ ਕਹਿੰਦੀ ਜਾਤਾਂ ਪਾਤਾਂ ਤੋੜ ਕੇ।
ਉਹ ਤਾਂ ਹਰ ਹਰ ਸੋਹੰਗ ਕਹਿੰਦੀ ਜਾਤਾਂ ਪਾਤਾਂ ਤੋੜ ਕੇ, ਉਹ ਤਾਂ ਹਰ ਹਰ ਸੋਹੰਗ ਕਹਿੰਦੀ ਜਾਤਾਂ ਪਾਤਾਂ ਤੋੜ ਕੇ।
ਮੀਰਾਂ ਜ਼ਹਿਰ ਪਿਆਲਾ ਪੀ ਗਈ ਸਤਿਨਾਮ ਬੋਲ ਕੇ, ਮੀਰਾਂ ਜ਼ਹਿਰ ਪਿਆਲਾ ਪੀ ਗਈ ਸਤਿਨਾਮ ਬੋਲ ਕੇ।
ਮੀਰਾਂ ਜ਼ਹਿਰ ਪਿਆਲਾ ਪੀ ਗਈ ਸਤਿਨਾਮ ਬੋਲ ਕੇ, ਮੀਰਾਂ ਜ਼ਹਿਰ ਪਿਆਲਾ ਪੀ ਗਈ ਸਤਿਨਾਮ ਬੋਲ ਕੇ।
ਜਾਵੇ ਘਟ ਘਟ ਕਰਕੇ ਪੀਂਦੀ ਗੁਰਾਂ ਦਾ ਨਾਮ ਬੋਲ ਕੇ, ਜਾਵੇ ਘਟ ਘਟ ਕਰਕੇ ਪੀਂਦੀ ਗੁਰਾਂ ਦਾ ਨਾਮ ਬੋਲ ਕੇ।
ਜਾਵੇ ਘਟ ਘਟ ਕਰਕੇ ਪੀਂਦੀ ਗੁਰਾਂ ਦਾ ਨਾਮ ਬੋਲ ਕੇ, ਜਾਵੇ ਘਟ ਘਟ ਕਰਕੇ ਪੀਂਦੀ ਗੁਰਾਂ ਦਾ ਨਾਮ ਬੋਲ ਕੇ।
ਬੋਲ ਸ਼੍ਰੀ ਰਵਿਦਾਸ ਮਹਾਰਾਜ ਕੀ ਜੈ, ਸਵਾਮੀ ਜਗਤਗੀਰ ਮਹਾਰਾਜ ਕੀ ਜੈ, ਸਵਾਮੀ ਗੁਰਦੀਪ ਗਿਰ ਮਹਾਰਾਜ ਕੀ ਜੈ।